ਹਾਂਜੀ, ਸਵਾਗਤ ਕਰਦਾ ਜੀ ਤੁਹਾਡਾ ਤੁਹਾਡੇ ਆਪਣੇ ਟਰੈਕਟਰ ਕਾਰ ਬਾਜ਼ਾਰ ਦੇ YouTube channel ਪਿੰਡ ਵਾਲੀ ਮੰਡੀ ਦੇ ਵਿੱਚ। ਅੱਜ ਬਾਈ ਜੀ ਲੈ ਕੇ ਆਇਆ ਤੁਹਾਡੇ ਵਾਸਤੇ ਟਰੈਕਟਰ ਫਾਰਮਟ੍ਰੈਕ ਸੱਠ। ਟਰੈਕਟਰ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਜੀ, ਪਰ ਪਹਿਲਾਂ ਤੁਹਾਨੂੰ ਬੇਨਤੀ ਹੈ, ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਕਿਸੇ ਵੀਰ ਨੇ ਟਰੈਕਟਰ, ਟਰਾਲੀ, ਗੱਡੀ ਜਾਂ ਕੋਈ ਹੋਰ ਸੰਦ ਵਗੈਰਾ ਖਰੀਦਣਾ ਹੋਵੇ ਤਾਂ ਉਹ ਖਰੀਦ ਸਕੇ ਜੀ। ਤੇ ਜੇ ਕਿਸੇ ਵੀਰ ਨੇ ਆਪਣੇ ਟਰੈਕਟਰ, ਟਰਾਲੀ, ਗੱਡੀ ਜਾਂ ਕਿਸੇ ਹੋਰ ਸਾਧਨ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨੰਬਰ ਸਕਰੀਨ ਦੇ ਉੱਤੇ ਦਿੱਤੇ ਗਏ ਨੇ ਜੀ, ਤੁਸੀਂ ਉੱਥੇ ਸੰਪਰਕ ਕਰ ਸਕਦੇ ਹੋ। ਤੁਸੀਂ ਆਪਣੇ ਸਾਧਨ ਦੀਆਂ ਦੋ ਤਿੰਨ ਫੋਟੋਆਂ ਜਾਂ ਇੱਕ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਸਕਦੇ ਹੋ ਜੀ। ਤੇ ਜੇ ਹੁਣ ਗੱਲ ਕਰੀਏ ਬਾਈ ਜੀ ਇਸ ਟਰੈਕਟਰ ਬਾਰੇ, ਤਾਂ ਇਹ ਟਰੈਕਟਰ ਫਾਰਮਟ੍ਰੈਕ ਸੱਠ ਦੋ ਹਜ਼ਾਰ ਤੇਈ ਮਾਡਲ ਹੈ, ਪੰਜਾਬ ਦਾ ਇਹਦਾ ਨੰਬਰ ਹੈ ਜੀ ਅਤੇ ਫਸਟ ਓਨਰ ਇਹ ਟਰੈਕਟਰ ਹੈ। ਟਰੈਕਟਰ ਦੇ ਸਾਰੇ ਕਾਗਜ਼ਾਤ ਪੂਰੇ ਨੇ ਜੀ ਬਾਈ ਅਤੇ ਕੱਲੀ ਕੱਲੀ ਚੀਜ਼ ਇਸ ਟਰੈਕਟਰ ਦੀ ਓਰੀਜਨਲ ਆ। ਇਸ ਟਰੈਕਟਰ ਦੇ ਉੱਤੇ ਕੋਈ ਲੋਨ ਨਹੀਂ ਹੈਗਾ ਜੀ ਬਾਈ ਹਾਲੇ ਤੱਕ। ਅਤੇ ਇਹ ਟਰੈਕਟਰ ਬਾਈ ਜੀ ਪੰਜ ਸੌ ਚੌਂਹਠ ਘੰਟੇ ਚੱਲਿਆ ਹੋਇਆ। ਫਾਈਬਰ ਆਪਟਿਕਸ ਦੀ ਛਤਰੀ ਹੈ ਜੀ, ਮਿਊਜ਼ਿਕ ਸਿਸਟਮ ਇਹਦੇ ਲੱਗਿਆ ਹੋਇਆ ਜੀ। ਤੁਸੀਂ ਬਾਹ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਟਰੈਕਟਰ ਕੰਮਕਾਰ ਪੱਖੋਂ ਪੂਰਾ ਓਕੇ ਆ ਤੇ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਇਹ ਖੜਾ ਗਾ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਦੇ ਦਾਂਗੇ, ਤੁਸੀਂ ਉਹਨਾਂ ਨਾਲ ਗੱਲ ਕਰਕੇ, ਸੰਪਰਕ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦੇ ਹੋ ਬਾਈ। ਧੰਨਵਾਦ ਜੀ।